ਅ, ਬੜੀ ਖੁਸ਼ੀ ਦੀ ਗੱਲ ਹੈ ਜੀ, ਹਨੂੰਮਾਨ ਜੀ ਦੇ ਜਨਮ ਦਿਹਾੜੇ ਤੇ ਜਿਹੜੀ ਅ, ਯਾਤਰਾ ਕੱਢੀ ਜਾ ਰਹੀ ਹੈ ਔਰ ਮੈਂ ਦੇਖਿਆ ਵੀ ਇੱਕ ਵੱਖਰਾ ਹੀ ਅ, ਉਤਸ਼ਾਹ ਔਰ ਮਾਹੌਲ ਔਰ ਕਾਫੀ ਸੰਗਤਾਂ ਆ ਕੇ ਜਿਹੜੀਆਂ ਨਤਮਸਤਕ ਹੋਈਆਂ ਨੇ। ਸੋ ਬਹੁਤ ਬਹੁਤ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਂ ਮੁਬਾਰਕਬਾਦ ਦੇਣਾ ਹੈ ਜੀ ਔਰ ਆਸ਼ੀਰਵਾਦ ਲੈਣਾ ਹੈ ਜੀ ਕਿ ਤਗੜੇ ਹੋ ਕੇ ਆਪਾਂ ਜਿਹੜੇ ਆਪਣੇ ਕਾਰਜ ਸੰਭਾਲੀਏ ਔਰ ਚੰਗੇ ਕੰਮ ਕਰੀਏ। ਠੀਕ ਹੈ ਜੀ।
ਅੱਜ ਸਭ ਤੋਂ ਪਹਿਲਾਂ ਮੈਂ ਸ਼੍ਰੀ ਹਨੂੰਮਾਨ ਜਯੰਤੀ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਤੁਸੀਂ ਦੇਖ ਸਕਦੇ ਹੋ ਕਿ ਅੱਜ ਗੁਰਦਾਸਪੁਰ ਦੇ ਵਿੱਚ ਸਾਰੇ ਹੀ ਪ੍ਰਭੂ ਰਾਮ ਦੇ ਰੰਗਾਂ ਦੇ ਵਿੱਚ ਰੰਗਿਆ ਹੋਇਆ ਸਾਡਾ ਸ਼ਹਿਰ। ਕੱਲ੍ਹ ਵੀ ਯਾਤਰਾ ਨਿਕਲੀ, ਅੱਜ ਵੀ ਸਾਰੇ ਮਿਲ ਜੁਲ ਕੇ ਸਾਰੇ ਸਾਡੇ ਗੁਰਦਾਸਪੁਰ ਦੇ ਵਿੱਚ ਹਮੇਸ਼ਾ ਹੀ ਜਿਹੜੇ ਧਾਰਮਿਕ ਪ੍ਰੋਗਰਾਮ ਨੇ ਅਸੀਂ ਰਲ ਮਿਲ ਕੇ ਕਰਦੇ ਹਾਂ ਔਰ ਹਮੇਸ਼ਾ ਆਪਸੀ ਪ੍ਰੇਮ ਪਿਆਰ ਜਿਹੜਾ ਸਦਭਾਵਨਾ ਵਧਣ ਦਾ ਮ- ਜਿਹੜਾ ਵਾ ਮੈਸੇਜ ਦਈਦਾ। ਔਰ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਬੜੇ ਵੱਡੀ ਤਾਦਾਦ ਦੇ ਵਿੱਚ ਲੋਕ ਨਿਕਲੇ ਨੇ ਬਾਹਰ।
ਅੱਜ ਸਾਡੇ ਵਾਸਤੇ ਬਹੁਤ ਹੀ ਇਹ ਕਹਿ ਸਕਦੇ ਹਾਂ ਕਿ ਪਵਿੱਤਰ ਸਮਾਂ ਆ ਕਿ ਅਸੀਂ ਆਪਣੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਸ਼੍ਰੀ ਹਨੂੰਮਾਨ ਜੀ ਦੇ ਅੱਜ ਉਤਸਵ ਦੇ ਵਿੱਚ ਜੋ ਸ਼ੋਭਾ ਯਾਤਰਾ ਨਿਕਲ ਰਹੀ ਆ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ। ਔਰ ਇਸ ਤਰ੍ਹਾਂ ਦੇ ਧਾਰਮਿਕ ਸਮਾਗਮਾਂ ਦੇ ਵਿੱਚ ਸਾਨੂੰ ਹਰ ਕਮਿਊਨਿਟੀ ਨੂੰ ਸ਼ਾਮਲ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਇੱਥੋਂ ਜਿਹੜੇ ਸਾਡੇ ਭਾਰਤ ਦੇਸ਼ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਏਜੰਸੀਆਂ ਨੇ, ਉਹ ਘੱਟੋ ਘੱਟ ਦੇਖ ਕੇ ਇਹ ਮਹਿਸੂਸ ਕਰ ਸਕਦੇ ਨੇ ਵੀ ਅਸੀਂ ਸਾਰੇ ਜਿਹੜੇ ਦੇਸ਼ ਦੇ ਵਿੱਚ ਨਾਗਰਿਕ ਆ, ਉਹ ਇੱਕ ਇੱਕ ਮੁੱਠ ਆ ਔਰ ਸਾਡਾ ਭਾਈਚਾਰਕ ਸਾਂਝ ਇੰਨਾ ਕੁ ਮਜ਼ਬੂਤ ਆ ਕਿ ਅਸੀਂ ਹਰ ਦੁੱਖ ਸੁੱਖ ਵਿੱਚ ਇੱਕ ਦੂਸਰੇ ਦੇ ਸ਼ਰੀਕ ਹੁੰਦੇ ਆ, ਹਰ ਤਿਉਹਾਰ ਦੇ ਵਿੱਚ ਇੱਕ ਦੂਸਰੇ ਨਾਲ ਮਿਲ ਵਰਤ ਕੇ ਚੱਲਦੇ ਆ ਔਰ ਸਾਡੇ ਸਾਰੇ ਹੀ ਧਾਰਮਿਕ ਸਮਾਗਮ ਸਾਡੀਆਂ ਖੁਸ਼ੀਆਂ, ਸਾਡੀਆਂ ਗਮੀਆਂ ਸਾਰੀਆਂ ਦੀਆਂ ਸਾਂਝੀਆਂ ਨੇ।